ਇਸ ਵੇਲੇ ਦੀ ਵੱਡੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸ਼ੁਰੂ ਕੀਤਾ ਗਿਆ ਪੰਜਾਬ ਭਰ 'ਚ ਆਪਰੇਸ਼ਨ ਸੀਲ। ਕੀ ਹੈ ਆਪਰੇਸ਼ਨ ਸੀਲ? ਆਓ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਮਗਰੋਂ ਅੱਜ ਪੰਜਾਬ ਭਰ ਵਿੱਚ ਪੁਲਿਸ ਅਲਰਟ ਨਜ਼ਰ ਆਈ। ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਆਪਰੇਸ਼ਨ ਸੀਲ ਤਹਿਤ ਪੰਜਾਬ ਭਰ 'ਚ ਪੁਲਿਸ ਵੱਲੋਂ ਇੰਟਰ ਸਟੇਟ ਨਾਕੇ ਲਗਾਏ ਗਏ। ਪੰਜਾਬ ਨਾਲ ਲੱਗਦੀਆਂ ਸਾਰੀਆਂ ਹੱਦਾਂ ਉੱਪਰ ਵੱਡੀ ਗਿਣਤੀ ਵਿੱਚ ਪੁਲਿਸ ਕਰਮੀ ਤਾਇਨਾਤ ਕੀਤੇ ਗਏ। ਇਸ ਦੌਰਾਨ ਖਾਸ ਤੌਰ ਤੇ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਨਸ਼ਿਆਂ ਨੂੰ ਲੈ ਕੇ ਇਹ ਵੱਡੀ ਮੁਹਿੰਮ ਮੁੱਖ ਮੰਤਰੀ ਭਗਵੰਤ ਮਾਨ ਨਾਲ ਜ਼ਿਲ੍ਹਾ ਪੁਲਿਸ ਮੁਖੀਆਂ ਦੀ ਮੀਟਿੰਗ ਤੋਂ ਅਗਲੇ ਦਿਨ ਹੀ ਚਲਾਈ ਗਈ ਹੈ। ਇਸ ਤਹਿਤ ਬਾਹਰਲੇ ਸੂਬਿਆਂ ਤੋਂ ਪੰਜਾਬ ਵਿੱਚ ਆ ਰਹੇ ਨਸ਼ੇ ਉੱਪਰ ਨਜ਼ਰ ਰੱਖਣੀ ਹੈ। ਇਸ ਦੇ ਨਾਲ ਹੀ ਅਪਰਾਧੀਆਂ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸ ਬਾਰੇ ਜ਼ਿਲ੍ਹਾ ਸੰਗਰੂਰ ਦੇ ਐਸਪੀ ਨੇ ਦੱਸਿਆ ਹੈ ਕਿ ਜ਼ਿਲ੍ਹੇ ਦੀ ਹੱਦ ਹਰਿਆਣਾ ਨਾਲ ਲੱਗਦੀ ਹੈ, ਜਿੱਥੇ 3 ਇੰਟਰ ਸਟੇਟ ਨਾਕੇ ਲਗਾਏ ਗਏ ਹਨ। ਇੱਥੇ ਵੱਡੀ ਗਿਣਤੀ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ। ਇਸ ਨਾਕੇ ਦੀ ਨਿਗਰਾਨੀ ਖੁਦ ਐਸਪੀ ਸੰਗਰੂਰ ਕਰ ਰਹੇ ਹਨ। ਪੰਜਾਬ ਤੋਂ ਹਰਿਆਣਾ ਆਉਣ ਵਾਲੇ ਵਾਹਨਾਂ ਦੀ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਦਰਅਸਲ ਪੰਜਾਬ ਨੂੰ ਮੁਕੰਮਲ ਤੌਰ ਤੇ ਨਸ਼ਾ ਮੁਕਤ ਸੂਬਾ ਬਣਾਉਣ ਦੇ ਅਹਿਦ ਨੂੰ ਦੁਹਰਾਉਂਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੰਗਲਵਾਰ ਨੂੰ ਪੁਲਿਸ ਅਫਸਰਾਂ ਨੂੰ ਨਸ਼ਿਆਂ ਦੀ ਲਾਹਨਤ ਖਿਲਾਫ ਆਰ-ਪਾਰ ਦੀ ਲੜਾਈ ਨੂੰ ਅੰਜਾਮ ਤੱਕ ਲਿਜਾਣ ਦੇ ਆਦੇਸ਼ ਦਿੱਤੇ ਹਨ। ਪੁਲਿਸ ਕਮਿਸ਼ਨਰਾਂ ਤੇ ਐਸਐਸਪੀ ਨਾਲ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ ਨੇ ਅਧਿਕਾਰੀਆਂ ਨੂੰ ਨਸ਼ੇ ਖਿਲਾਫ ਕਿਸੇ ਤਰ੍ਹਾਂ ਦਾ ਲਿਹਾਜ਼ ਨਾ ਵਰਤਣ ਦੀ ਨੀਤੀ ਨੂੰ ਮੁਕੰਮਲ ਤੌਰ ਤੇ ਲਾਗੂ ਕਰਨ ਲਈ ਆਖਿਆ ਹੈ। ਮੁੱਖ ਮੰਤਰੀ ਨੇ ਪੁਲਿਸ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਹਨ ਕਿ ਡਿਊਟੀ ਨਿਭਾਉਂਦੇ ਸਮੇਂ ਪੰਜਾਬ ਪੁਲਿਸ ਨੂੰ ਆਪਣਾ ਸ਼ਾਨਦਾਰ ਰਿਕਾਰਡ ਹਰ ਹਾਲ ਕਾਇਮ ਰੱਖਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਸੂਬੇ ਦੀ ਅਮਨ ਕਾਨੂੰਨ ਦੀ ਵਿਵਸਥਾ ਉੱਤੇ ਪਹਿਰਾ ਦੇਣਾ ਪੁਲਿਸ ਅਫਸਰਾਂ ਦੀ ਸਭ ਤੋਂ ਵੱਡੀ ਤਰਜੀਹ ਹੋਣੀ ਚਾਹੀਦੀ ਹੈ ਅਤੇ ਇਸ ਵਿੱਚ ਕੋਈ ਕਸਰ ਬਾਕੀ ਨਾ ਛੱਡੀ ਜਾਵੇ। ਉਹਨਾਂ ਨੇ ਕਿਹਾ ਹੈ ਕਿ ਸੰਗਠਿਤ ਅਪਰਾਧ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਬਰੀ ਵਸੂਲੀ ਤੇ ਫਿਰੌਤੀ ਦੇ ਮਾਮਲਿਆਂ ਨੂੰ ਰੋਕਣ ਅਤੇ ਸੁਲਝਾਉਣ ਉੱਤੇ ਵਧੇਰਾ ਵੀ ਧਿਆਨ ਦਿੱਤਾ ਜਾਵੇ। ਪਿਛਲੇ ਹੀ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਜਾਰੀ ਕਰਕੇ ਨਸ਼ਿਆਂ ਨੂੰ ਰੋਕਣ ਖਿਲਾਫ ਇੰਟਰਵਿਊ ਵਿੱਚ ਸਾਫ਼ ਤੌਰ ਤੇ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦੇ ਤਰੀਕੇ ਵੀ ਉਹਨਾਂ ਵੱਲੋਂ ਦੱਸੇ ਗਏ ਸਨ। ਉਹਨਾਂ ਨੇ ਦੱਸਿਆ ਸੀ,
ਦੇਖੋ ਜੀ, ਜਿਹੜਾ ਬਹੁਤ ਵੱਡੀ ਸਮੱਸਿਆ ਜਿਹੜੀ ਡਰੱਗ ਦੀ, ਇਹਦੇ 'ਚ ਸਮਾਜ ਨੂੰ ਨਾਲ ਲੈ ਕੇ ਚੱਲਣਾ ਪਊਗਾ।
ਮੈਂ ਆਪਣੀ ਪੁਲਿਸ ਆਫੀਸਰਸ ਦੀ ਮੀਟਿੰਗ ਜਦੋਂ ਆਲਾ ਅਧਿਕਾਰੀ ਬੈਠੇ ਹੁੰਦੇ ਨੇ, ਮੈਂ ਉਦੋਂ ਵੀ ਇਹ ਕਹਿਣਾ ਕਿ ਤੁਸੀਂ ਥੱਲੋਂ ਸ਼ੁਰੂ ਕਰੋ ਇਹਨੂੰ, ਕਿਉਂਕਿ ਪਿੰਡ ਵਿੱਚ ਜੇ ਕੋਈ ਨਸ਼ੇ ਕਰਦਾ, ਡਰੱਗ ਲੈਂਦਾ, ਸਾਰੇ ਪਿੰਡ ਨੂੰ ਪਤਾ ਹੁੰਦਾ ਤੇ ਕੌਣ ਵੇਚਣ ਆਉਂਦਾ, ਕਿਹੜੇ ਪਿੱਪਲ ਥੱਲੇ, ਕਿਹੜੇ ਬੋਹੜ ਥੱਲੇ, ਕਿੱਥੇ ਆ ਕੇ ਗੱਡੀ ਖੜਾਉਂਦਾ, ਕਿੱਥੇ ਬੋਨਟ ਖੋਲਦਾ, ਉਹ ਸਾਰਾ ਕੁਝ ਪਤਾ ਹੁੰਦਾ। ਮੈਂ ਕਿਹਾ ਪਹਿਲਾਂ ਤਾਂ ਤੁਸੀਂ ਉੱਥੇ ਤੱਕ ਪਹੁੰਚੋ, ਫਿਰ ਉਹਨੂੰ ਪੁੱਛੋ ਤੂੰ ਕਿੱਥੋਂ ਲੈ ਕੇ ਆਇਆ, ਫਿਰ ਉਹਨੂੰ ਪੁੱਛੋ, ਅੱਗੇ ਕੜੀ ਜੋੜਦੇ ਜਾਓ। ਸੋ ਇਹ ਸਮਾਜ ਦੇ ਸਾਥ ਤੋਂ ਬਿਨਾਂ ਨਹੀਂ ਚੱਲ ਸਕਦਾ। ਪੁਲਿਸ ਦੇ ਵਿੱਚ ਵੀ ਸੁਧਾਰ ਦੀ ਲੋੜ ਹੈ। ਅਸੀਂ ਵੱਡੇ ਪੱਧਰ ਤੇ ਰੀਸ਼ਫਲਿੰਗ ਕਰਾਂਗੇ, ਕਿਉਂਕਿ 25 25 30 30 ਸਾਲਾਂ ਤੋਂ ਉਹੀ ਹੌਲਦਾਰ, ਉਹੀ ਮੁਨਸ਼ੀ, ਥਾਣੇਦਾਰ, ਯਾਰੀਆਂ, ਰਿਸ਼ਤੇਦਾਰੀਆਂ ਸਾਰੀਆਂ ਉੱਥੇ ਹੋ ਜਾਂਦੀਆਂ। ਸੋ ਇਹਦੇ ਵਿੱਚ ਵੀ ਅਸੀਂ ਵੱਡੇ ਪੱਧਰ ਤੇ ਬਦਲਾਅ ਕਰ ਰਹੇ ਹਾਂ ਔਰ ਉਸੇ ਲੜੀ ਤਹਿਤ ਕੱਲ ਇੱਕ ਬਹੁਤ ਵੱਡਾ ਸਹੁੰ ਚੁੱਕ ਪ੍ਰੋਗਰਾਮ ਹੈ, ਜਿਹਦੇ ਵਿੱਚ ਨੌਜਵਾਨ ਮੁੰਡੇ ਕੇਸਰੀ ਪੱਗਾਂ ਬੰਨ੍ਹ ਕੇ ਦਰਬਾਰ ਸਾਹਿਬ ਮੱਥਾ ਟੇਕ ਕੇ ਸਹੁੰ ਚੁੱਕਣਗੇ ਕਿ ਅਸੀਂ ਆਪਣੀ ਜ਼ਿੰਦਗੀ 'ਚ ਡਰੱਗ ਨਹੀਂ ਲੈਣੀ। ਅੱਛੀ ਗੱਲ ਹੈ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਬਚਾਉਣਾ ਹੈ ਤੇ ਜਿਹੜੇ ਇਸ ਦਲਦਲ ਦੇ ਵਿੱਚ ਫਸ ਗਏ ਉਹਨਾਂ ਨੂੰ ਕੱਢਣਾ ਵੀ। ਰੀਹੈਬ ਸੈਂਟਰ ਬਣਾ ਰਹੇ ਹਨ, ਬਣ ਰਹੇ ਨੇ, ਛਾਪੇ ਵੀ ਪੈ ਰਹੇ ਨੇ, ਫੜ ਵੀ ਰਹੇ ਹਨ ਜਿਹੜੇ ਸਮਗਲਰ ਨੇ, ਪਰ ਉਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਜਿਹੜੇ ਐਡਿਕਟਡ ਨੇ ਕਿ ਅਸੀਂ ਸ਼ਾਇਦ ਸਮਾਜ ਵੱਲੋਂ ਦੁਰਕਾਰ ਦਿੱਤੇ ਗਏ। ਉਹਨਾਂ ਨੂੰ ਸਮਾਜ 'ਚ ਵਾਪਸ ਲੈ ਕੇ ਆਉਣਾ, ਉਹਨਾਂ ਨੂੰ ਕੰਮ ਦੇਣਾ, ਰੋਜ਼ਗਾਰ ਦੇਣਾ, ਫੇਰ ਨਹੀਂ ਕਿਤੇ ਜਾਂਦੇ। ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿੰਦੇ ਨੇ ਤਾਂ ਆਲੇ ਦੁਆਲੇ ਬੁਰੀ ਸੰਗਤ ਵਾਲੇ ਫਿਰਦੇ ਰਹਿੰਦੇ ਨੇ, ਉਹ ਬਹੁਤ ਸੌਖੇ ਤਰੀਕੇ ਨਾਲ ਉਹਨਾਂ ਨੂੰ ਆਪਣੇ ਜਾਲ 'ਚ ਫਸਾ ਲੈਂਦੇ। ਸੋ ਰੋਜ਼ਗਾਰ, ਖੇਡਾਂ ਤੇ ਇਸ ਤਰ੍ਹਾਂ ਦੇ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਿਹੜਾ ਕੱਲ੍ਹ ਨੂੰ ਪ੍ਰੋਗਰਾਮ ਹੋਣਾ, ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨਾਲ ਆਉਣ ਵਾਲੀ ਪੀੜ੍ਹੀ ਨੂੰ ਤਾਂ ਜਾਗਰੂਕਤਾ ਮਿਲਦੀ ਮਿਲਦੀ ਹੈ, ਨਾਲ ਨਾਲ ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲਣਾ ਹੈ। ਅਸੀਂ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਮਰੀਜ਼ ਕਹਾਂਗੇ, ਅਸੀਂ ਉਹਨਾਂ ਨੂੰ ਸਮਗਲਰ ਨਹੀਂ ਕਹਿੰਦੇ। ਉਹ ਮਰੀਜ਼ ਬਣਾ ਕੇ ਉਹ ਤਾਂ ਹਸਪਤਾਲ ਜਾਣੇ ਚਾਹੀਦੇ, ਉਹ ਜੇਲ੍ਹ ਨਹੀਂ ਜਾਣੇ ਚਾਹੀਦੇ। ਜੇਲ੍ਹ ਉਹ ਜਾਣੇ ਚਾਹੀਦੇ ਜਿਹੜੇ ਸਪਲਾਇਰ ਨੇ। ਸੋ ਵੱਡੇ ਪੱਧਰ ਤੇ ਐਕਸ਼ਨ ਚੱਲ ਰਿਹਾ ਹੈ ਔਰ ਲੋਕਾਂ ਦਾ ਜਿਉਂ-ਜਿਉਂ ਸਾਥ ਮਿਲਦਾ ਜਾਊ, ਬਹੁਤ ਸਾਰੇ ਪਿੰਡਾਂ ਨੇ ਸਾਨੂੰ ਅਨਾਉਂਸ ਕਰਤਾ ਕਿ ਅਸੀਂ ਆਪਣੇ ਪਿੰਡ ਕਮੇਟੀ ਬਣਾ ਲਈ ਤੇ ਪੁਲਿਸ ਉਹਨਾਂ ਸਾਥ ਦੇਊਗੀ। ਉਹ ਪਿੰਡ ਜਿਹੜਾ ਨਸ਼ਾ ਮੁਕਤ ਪਿੰਡ ਆਪਣੇ ਆਪ ਨੂੰ ਡਿਕਲੇਅਰ ਕਰ ਦੇਣਗੇ, ਉਸ ਪਿੰਡ 'ਚੋਂ ਗ੍ਰਾਂਟਾਂ ਵੀ ਦੇਵਾਂਗੇ, ਜੋ ਪਿੰਡ ਦੇ ਲੋਕ ਕਹਿਣਗੇ ਕਰਾਂਗੇ। ਸੋ ਇਹ ਇਸ ਦਲਦਲ ਚੋਂ ਪੰਜਾਬ ਨੂੰ ਕੱਢਣਾ ਇਹ ਸਾਡਾ ਵਾਅਦਾ ਵੀ ਸੀ ਤੇ ਸਾਡਾ ਫਰਜ਼ ਵੀ।